ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੱਸਾ ਰੰਗੜ ਦੇ ਸਮੇਂ ਦੇ ਜ਼ੁਲਮ ਦੇ ਇੰਤਹਾ ਦੀ ਗੱਲ। ਜਦੋਂ ਉਹਦਾ ਜ਼ੁਲਮ ਪੂਰੇ ਸਿਖਰ ਦੇ ਉੱਪਰ ਸੀ ਤਾਂ ਉਸ ਦੇ ਜ਼ੁਲਮ ਨੂੰ ਖਤਮ ਕਰਨ ਦੇ ਲਈ ਦੋ ਸੂਰਬੀਰਾਂ ਨੇ, ਦੋ ਸਿੱਖ ਯੋਧਿਆਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉਹਦਾ ਸਿਰ ਕਲਮ ਕਰਕੇ ਲਿਆਂਦਾ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਤੋਂ। ਤੇ ਇਸ ਦੇ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਹੁਣੇ। ਤੇ ਉਸ ਤੋਂ ਪਹਿਲਾਂ ਸਾਰੇ ਜਾਣੇ ਜਿੰਨੇ ਵੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਇਸ ਚੈਨਲ ਨੂੰ subscribe, like ਤੇ ਸ਼ੇਅਰ ਜ਼ਰੂਰ ਕਰਨ, ਕਿਉਂਕਿ ਲਾਈਕ ਦੇ ਨਾਲ ਹੀ ਇਹਨਾਂ ਵੀਡੀਓਜ਼ ਦੀ ਜਿਹੜੀ ਰੀਚ ਆ ਉਹ ਵੱਧਦੀ ਹੈ। ਹਾਂਜੀ, ਇਹ ਉਹਨਾਂ ਸਮਿਆਂ ਦੀ ਗੱਲ ਆ ਜਦੋਂ ਲਾਹੌਰ ਦਾ ਗਵਰਨਰ ਜ਼ਾਲਮ ਸ਼ਾਸਕ ਜ਼ਕਰੀਆ ਖਾਨ ਹੋਇਆ ਕਰਦਾ ਸੀ ਤੇ ਇਹ ਸਮਾਂ ਲਗਭਗ 1726 ਤੋਂ ਲੈ ਕੇ 1745 AD ਤੱਕ ਆ। ਜਿਹੜਾ AD ਆ, ਇਹ ਇੱਕ ਸਮੇਂ ਨੂੰ ਮਾਪਣ ਵਾਲੀ ਇਕਾਈ ਆ। ਜਿਵੇਂ ਅੱਜ ਕੱਲ੍ਹ ਸਾਲ ਚੱਲਦੇ ਨੇ, ਪਹਿਲਾਂ BC ਚੱਲਦੇ ਸੀ, ਬਿਫੋਰ ਕ੍ਰਾਈਸਟ ਕਹਿੰਦੇ ਨੇ, ਤੇ ਉਸ ਸਮੇਂ AD ਦੇ ਨਾਲ ਮਾਪਿਆ ਜਾਂਦਾ ਸੀ, ਜਿਹਨੂੰ ਕਿ ਈਅਰਸ ਆਫ ਲਾਰਡ ਕਿਹਾ ਜਾਂਦਾ ਸੀ। ਤੇ ਉਸ ਸਮੇਂ ਉਹਨਾਂ ਦਾ ਜ਼ੁਲਮ ਸੀ ਜਿਹੜਾ ਉਹਦੇ ਪੀਕ ਦੇ ਉੱਪਰ ਸੀ, ਇੰਤਹਾ ਸੀ ਉਹਨਾਂ ਦੀ, ਪੂਰੀ ਪੀਕ ਦੇ ਉੱਪਰ ਸੀ। ਤਾਂ ਉਹਨਾਂ ਦਾ ਜ਼ੁਲਮ ਪੰਜਾਬ ਦੇ ਰਹਿੰਦੇ ਹੋਏ ਸਿੱਖਾਂ ਦੇ ਉੱਪਰ ਕਾਫੀ ਨਿਰਦਈ ਤਰੀਕੇ ਦੇ ਨਾਲ ਕੀਤਾ ਜਾਂਦਾ ਸੀ। ਲਗਭਗ 1940 AD ਦੇ ਵਿੱਚ ਜ਼ਕਰੀਆ ਖਾਨ ਨੇ ਇੱਕ ਹੋਰ ਜ਼ਾਲਮ ਸ਼ਾਸਕ ਨੂੰ, ਜਿਹੜਾ ਕਿ ਆਪਣੇ ਆਪ ਨੂੰ ਚੌਧਰੀ ਮੰਨਦਾ ਸੀ ਤੇ ਮੱਸਾ ਰੰਗੜ ਜਾਂ ਮੂਸਾ ਲਾਲ ਖਾਨ ਦੇ ਨਾਮ ਨਾਲ ਉਹਨੂੰ ਵੀ ਜਾਣਿਆ ਜਾਂਦਾ, ਤਾਂ ਮੱਸਾ ਰੰਗੜ ਨੂੰ ਉਸ ਏਰੀਆ ਦਾ ਇੰਚਾਰਜਸ਼ਿਪ ਦਿੱਤੀ। ਅੰਮ੍ਰਿਤਸਰ ਏਰੀਆ ਦੇ ਇੰਚਾਰਜਸ਼ਿਪ ਦੇਣ ਨਾਲ ਉਹਦਾ ਜ਼ੁਲਮ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਉਸ ਨੇ ਹਰਿਮੰਦਰ ਸਾਹਿਬ ਉੱਪਰ ਕਬਜ਼ਾ ਕਰ ਲਿਆ ਤੇ ਉਸ ਦੀ ਇੰਚਾਰਜਸ਼ਿਪ ਜਾਂ ਫਿਰ ਕਹਿ ਸਕਦੇ ਹੋ ਕਿ ਉਹਦੇ ਉੱਪਰ ਆਪਣਾ ਪੂਰੀ ਤਰ੍ਹਾਂ ਕਬਜ਼ਾ ਸੀ ਜਿਹੜਾ ਅਜ਼ਮਾ ਲਿਆ। ਉਸ ਨੇ ਆਪਣੇ ਜ਼ੁਲਮ ਨੂੰ ਵਧਾਉਣ ਦੇ ਲਈ ਸਿੱਖਾਂ ਨੂੰ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦਾਖਲ ਹੋਣ ਤੋਂ, ਵਿਜ਼ਿਟ ਕਰਨ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਕਿ ਨਾ ਤਾਂ ਉਹ ਇੱਥੇ ਆ ਕੇ ਮੱਥਾ ਟੇਕ ਸਕਣ ਤੇ ਨਾ ਹੀ ਉਹ ਇਸ ਪਵਿੱਤਰ ਪਾਕ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਣ, ਡਿੱਪ ਲਾ ਸਕਣ। ਉਹਨੇ ਹਮੇਸ਼ਾ ਹੀ ਜਿੰਨਾ ਟਾਈਮ ਉਹ ਰਿਹਾ, ਉਹਨੇ ਸਿੱਖਾਂ ਦੇ ਘਰ ਲੁੱਟੇ, ਹਿੰਦੂਆਂ ਦੇ ਘਰ ਲੁੱਟੇ, ਜਿੰਨੇ ਉਸ ਏਰੀਏ ਦੇ ਵਿੱਚ ਲੋਕ ਰਹਿੰਦੇ ਸਨ ਦੇ ਘਰਾਂ ਨੂੰ ਲੁੱਟਿਆ ਤੇ ਉਸ ਨੇ ਰੱਬ ਦਾ ਡਰ ਆ ਜਿਹੜਾ ਆਪਣੇ ਮਨ ਦੇ ਵਿੱਚੋਂ ਕੱਢ ਦਿੱਤਾ ਸੀ। ਉਹ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜ਼ੁਲਮ ਇੰਨਾ ਵੱਧ ਚੁੱਕਿਆ ਸੀ ਕਿ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਲੜਕੀਆਂ ਨੂੰ ਨਚਾਉਂਦਾ ਸੀ, ਉਹਨਾਂ ਦਾ ਡਾਂਸ ਪਰਫਾਰਮ ਕਰਾਉਂਦਾ ਸੀ, ਸ਼ਰਾਬਾਂ ਪੀਂਦਾ ਸੀ ਤੇ ਸ਼ੀਸ਼ਾ ਪੀਂਦਾ ਸੀ। ਜਿਹੜਾ ਸ਼ੀਸ਼ਾ ਉਹਨੂੰ ਉਹ ਇੱਕ ਤਰ੍ਹਾਂ ਦਾ ਹੁੱਕਾ ਹੀ ਹੁੰਦਾ, ਹੁੱਕੇ ਦੀ ਤਰ੍ਹਾਂ ਹੁੰਦਾ, ਉਹਦੇ ਅੰਦਰ ਤੰਬਾਕੂ, ਹੋਰ ਨਸ਼ੀਲੇ ਪਦਾਰਥ ਜਿੰਨੇ ਪੈ ਸਕਦੇ ਸੀ ਪਾ ਕੇ ਉਸ ਨੂੰ ਸਮੋਕ ਕਰਦਾ ਸੀ। ਮੱਸੇ ਰੰਗੜ ਦੀ ਇਹ ਨੀਚ ਹਰਕਤ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਅੱਗ ਦੇ ਬਬੂਲੇ ਵਾਂਗੂ ਫੈਲ ਗਈ ਤੇ ਚਾਰੋਂ ਪਾਸੇ ਇਹ ਗੱਲ ਦਾ ਸ਼ੋਰ ਸ਼ਰਾਬਾ ਫੈਲ ਗਿਆ ਕਿ ਮੱਸਾ ਰੰਗੜ ਨੇ ਜ਼ੁਲਮ ਦੀ ਇੰਤਹਾ ਕਿ ਉਸਨੇ ਹਰਿਮੰਦਰ ਸਾਹਿਬ ਦੇ ਅੰਦਰ ਇਹ ਨੀਚ ਹਰਕਤਾਂ ਕੀਤੀਆਂ। ਜਦੋਂ ਇਹ ਖਬਰ ਅੱਗ ਦੇ ਬਬੂਲੇ ਵਾਂਗੂ ਫੈਲ ਗਈ ਤਾਂ ਉਸ ਏਰੀਏ ਦੇ ਵਿੱਚ ਦੋ ਰੈਜ਼ੀਡੈਂਟ ਜਿਹੜੇ ਉੱਥੇ ਦੇ ਰਹਿਣ ਵਾਲੇ ਸੀ, ਉੱਥੇ ਦੇ ਵਸਨੀਕ ਸੀ, ਉਹਨਾਂ ਤੱਕ ਵੀ ਪਹੁੰਚੀ ਤੇ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਤੇਜ ਰਾਮ, ਜੋ ਹਿੰਦੂ ਸੀ, ਤੇ ਦੂਸਰਾ ਭਾਈ ਬੁਲਾਕਾ ਸਿੰਘ। ਤਾਂ ਇਹਨਾਂ ਦੋਨਾਂ ਨੇ ਵੀ ਇਸ ਗੱਲ ਨੂੰ ਸਹਿਣ ਨਹੀਂ ਕੀਤਾ, ਤਾਂ ਉਹਨਾਂ ਨੇ ਸੋਚਿਆ ਕਿ ਇਹ ਖਬਰ ਆ ਜਿਹੜੀ ਸਿੱਖਾਂ ਤੱਕ ਪਹੁੰਚਾਈ ਜਾਵੇ। ਤਾਂ ਫਿਰ ਉਹ ਦੋਨੋਂ ਜਾਣੇ ਅੰਮ੍ਰਿਤਸਰ ਤੋਂ ਕੂਚ ਕਰ ਗਏ ਤੇ ਉਹ ਬੀਕਾਨੇਰ ਦੇ ਮਾਰੂਥਲ ਵਿੱਚ ਚਲੇ ਗਏ ਤੇ ਉੱਥੇ ਇੱਕ ਸਿੱਖਾਂ ਦਾ ਗਰੁੱਪ ਸੀ ਜਿਨ੍ਹਾਂ ਦਾ ਸਰਦਾਰ ਸਰਦਾਰ ਸ਼ਾਮ ਸਿੰਘ ਸੀ। ਤਾਂ ਉਹਨਾਂ ਨੇ ਸ਼ਾਮ ਸਿੰਘ ਜੀ ਨੂੰ ਇਹ ਸਾਰੀ ਕਹਾਣੀ ਆ ਜਿਹੜੀ ਇਹ ਜ਼ੁਲਮ ਦੀ ਪੂਰੀ ਕਹਾਣੀ ਸੀ, ਉਹ ਉਹਨਾਂ ਨੂੰ ਪੂਰੀ ਤਰ੍ਹਾਂ ਸੁਣਾਈ। ਤਾਂ ਸਰਦਾਰ ਸ਼ਾਮ ਸਿੰਘ ਦੇ ਅੰਦਰ ਇਸ ਚੀਜ਼ ਦਾ ਰੋਸ ਭਰ ਗਿਆ, ਉਹਨਾਂ ਦੇ ਅੰਦਰ ਇਸ ਚੀਜ਼ ਦਾ ਗੁੱਸਾ ਸੀ ਕਿ ਉਸ ਤੋਂ ਇਸ ਜ਼ੁਲਮ ਦਾ ਬਦਲਾ ਜ਼ਰੂਰ ਲੈਣਾ। ਤਾਂ ਉਹਨਾਂ ਨੇ ਆਪਣੇ ਗਰੁੱਪ ਦੇ ਵਿੱਚ ਇਹ ਅਨਾਉਂਸ ਕੀਤਾ ਕਿ ਜੋ ਸਿੱਖ ਮੱਸਾ ਰੰਗੜ ਦਾ ਸਿਰ ਕਲਮ ਕਰਕੇ ਵਾਪਸ ਇੱਥੇ ਸਾਡੇ ਕੋਲ ਬੀਕਾਨੇਰ ਲੈ ਕੇ ਆਊਗਾ। ਤਾਂ ਫਿਰ ਇੱਥੇ ਐਂਟਰੀ ਹੁੰਦੀ ਆ ਮਹਿਤਾਬ ਸਿੰਘ ਭੰਗੂ ਦੀ, ਜਿਹਨੇ ਕਿ ਬੇਧੜਕ ਬੇਝਿਜਕ ਖੜ੍ਹੇ ਹੋ ਕੇ ਇਹ ਕਿਹਾ ਕਿ ਮੈਂ ਮੱਸਾ ਰੰਗੜ ਦਾ ਸਿਰ ਆ ਜਿਹੜਾ ਕਲਮ ਕਰਕੇ ਇੱਥੇ ਤੁਹਾਡੇ ਕਦਮਾਂ 'ਚ ਲੈ ਕੇ ਆਊਂਗਾ। ਤਾਂ ਇਹਦੇ ਨਾਲ ਹੀ ਸੁੱਖਾ ਸਿੰਘ ਉਹ ਵੀ ਤਿਆਰ ਹੋ ਜਾਂਦੇ ਨੇ। ਤਾਂ ਇਹਨਾਂ ਦੋਨਾਂ ਦੀ ਐਂਟਰੀ ਹੁੰਦੀ ਆ। ਹੁਣ ਆਪਾਂ ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਪਿਛੋਕੜ ਜਾਣ। ਭਾਈ ਮਹਿਤਾਬ ਸਿੰਘ ਇੱਕ ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਜਿਹੜੀ ਕਿ ਇੱਕ ਭੰਗੂ ਫੈਮਿਲੀ ਦੇ ਨਾਮ ਨਾਲ ਜਾਣੀ ਜਾਂਦੀ ਸੀ। ਇਹਨਾਂ ਦਾ ਪਿੰਡ ਮਿਰਾਰਕੋਟ ਲਗਭਗ ਅੰਮ੍ਰਿਤਸਰ ਤੋਂ 8 ਕਿਲੋਮੀਟਰ ਉੱਤਰ ਦੀ ਦਿਸ਼ਾ ਵੱਲ ਸੀ। ਭਾਈ ਸੁੱਖਾ ਜੀ ਇੱਕ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਸਨ, ਉਹ ਸਿੱਖ ਵਾਰੀਅਰ ਸਨ। ਉਹਨਾਂ ਦੇ ਅੰਦਰ ਦਲੇਰੀ ਆ ਜਿਹੜੀ ਉਹ ਬਹੁਤ ਭਰਪੂਰ ਮਾਤਰਾ ਦੇ ਵਿੱਚ ਸੀ। ਉਹਨਾਂ ਨੇ ਸਰਦਾਰ ਸ਼ਾਮ ਸਿੰਘ ਜੀ ਦੇ ਸਿੱਖ ਗਰੁੱਪ ਸੰਗਠਨ ਨੂੰ ਜੁਆਇਨ ਕੀਤਾ ਹੋਇਆ ਸੀ। ਸਿੱਖਿਆ ਉਹਨਾਂ ਕੋਲੇ ਗੁਰੂ ਸਿੱਖੀ ਦੀ ਸਿੱਖਿਆ ਲੈਣ ਤੋਂ ਬਾਅਦ ਉਹਨਾਂ ਨੇ ਇਸ ਗਰੁੱਪ ਦੇ ਵਿੱਚ ਜੁਆਇਨ ਕੀਤਾ। ਉਹਨਾਂ ਦੇ ਮਾਤਾ ਜੀ ਦਾ ਨਾਮ ਬੀਬੀ ਹਾਰੋ ਅਤੇ ਪਿਤਾ ਜੀ ਦਾ ਨਾਮ ਭਾਈ ਲੱਦਾ ਜੀ ਸੀ। ਉਹ ਪਿੰਡ ਕੰਬੋਕੀ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਦੇ ਰਹਿਣ ਵਾਲੇ ਸਨ। ਸਰਦਾਰ ਸ਼ਾਮ ਸਿੰਘ ਜੀ, ਜੋ ਕਿ ਇਸ ਸਿੱਖ ਸੰਗਠਨ ਦੇ ਮੁਖੀ ਸਨ, ਉਹਨਾਂ ਦੇ ਮੂੰਹੋਂ ਹਰਿਮੰਦਰ ਸਾਹਿਬ ਦੀ ਇਹ ਸਾਰੀ ਕਹਾਣੀ ਸੁਣ ਕੇ ਸਰਦਾਰ ਮਹਿਤਾਬ ਸਿੰਘ ਉੱਠ ਕੇ ਖੜ੍ਹੇ ਹੋ ਗਏ, ਬੇਧੜਕ ਉੱਠ ਕੇ ਖੜ੍ਹੇ ਹੋਏ। ਉਹਨਾਂ ਨੇ ਕਿਹਾ ਕਿ ਮੈਂ ਉਸ ਜ਼ਾਲਮ ਦਾ ਸਿਰ ਆ ਜਿਹੜਾ ਕਲਮ ਕਰਕੇ ਤੁਹਾਡੇ ਕਦਮਾਂ 'ਚ ਲੈ ਕੇ ਆਊਂਗਾ। ਤਾਂ ਇਹ ਗੱਲ ਸੁਣਨ ਤੋਂ ਬਾਅਦ ਉੱਥੇ ਬੈਠੇ ਹੋਏ ਸੁੱਖਾ ਸਿੰਘ ਵੀ ਉੱਠ ਕੇ ਖੜ੍ਹੇ ਹੋ ਗਏ, ਜਿਨ੍ਹਾਂ ਨੇ ਕਿਹਾ ਕਿ ਮੈਂ ਇਹਨਾਂ ਦਾ ਸਾਥ ਦੇਣਾ ਚਾਹੁੰਦਾ, ਕੀ ਮੈਂ ਇਹਨਾਂ ਦਾ ਸਾਥ ਦੇਣ ਲਈ ਇਹਨਾਂ ਦੇ ਨਾਲ ਜਾ ਸਕਦਾ? ਤਾਂ ਇਹ ਦੋਨੋਂ ਸਿੱਖ ਸੀ ਜਿਹੜੇ ਉੱਥੋਂ ਤਿਆਰ ਹੋ ਗਏ। ਉਹਨਾਂ ਨੇ ਬੀਕਾਨੇਰ ਤੋਂ ਚਾਲਾ ਪਾਇਆ। ਚਾਲਾ ਪਾਉਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਭੇਸ-ਭੂਸਾ ਇਸ ਤਰ੍ਹਾਂ ਦੀ ਬਣਾਈ ਕਿ ਉਹ ਲੱਗਣ ਕਿ ਇੱਕ ਬਹੁਤ ਵੱਡੇ ਲੈਂਡਲੋਰਡ ਨੇ, ਇੱਕ ਅਮੀਰ ਘਰਾਣੇ ਦੇ ਨੇ। ਤੇ ਉਹਨਾਂ ਨੇ ਪੱਟੀ ਦੇ ਸਰਦਾਰ ਬਣ ਕੇ ਉਹਨਾਂ ਨੇ ਘੋੜਿਆਂ ਦੇ ਉੱਪਰ ਉਹ ਥੈਲੇ ਰੱਖੇ ਹੁੰਦੇ ਨੇ ਜਿਹੜੇ ਉਹਨਾਂ ਦੇ ਵਿੱਚੋਂ ਦੀ ਆਰ-ਪਾਰ ਕੁਛ ਨਹੀਂ ਦਿਖਾਈ ਦਿੰਦਾ ਹੈਗਾ। ਉਹਨਾਂ ਦੇ ਵਿੱਚ ਉਹਨਾਂ ਨੇ ਕੈਂਕਰਾਂ, ਟੁੱਟੀਆਂ ਹੋਈਆਂ ਚੀਜ਼ਾਂ ਹੋਰ ਇਸ ਤਰ੍ਹਾਂ ਦੇ ਪਾਏ ਜਿਨ੍ਹਾਂ ਦਾ ਰੂਪ ਸਿੱਕਿਆਂ ਦੇ ਵਰਗਾ ਲੱਗਦਾ ਸੀ ਤੇ ਉਹਨਾਂ ਦੀ ਆਵਾਜ਼ ਵੀ ਉਸ ਤਰ੍ਹਾਂ ਦੀ ਆਉਂਦੀ ਸੀ। ਉਹਨਾਂ ਨੇ ਉਹਨਾਂ ਥੈਲਿਆਂ ਨੂੰ ਭਰ ਕੇ ਘੋੜਿਆਂ ਦੇ ਉੱਪਰ ਲਟਕਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਬੀਕਾਨੇਰ ਤੋਂ ਚਾਲਾ ਪਾਇਆ ਤੇ ਦਮਦਮਾ ਸਾਹਿਬ ਬਠਿੰਡਾ ਪਹੁੰਚੇ।
ਬਠਿੰਡਾ ਪਹੁੰਚਣ ਤੋਂ ਬਾਅਦ ਉਹਨਾਂ ਨੇ ਉੱਥੋਂ ਕੁਝ ਸਮੇਂ ਬਾਅਦ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਨੂੰ ਕੂਚ ਕੀਤਾ ਤੇ ਉਹ ਜਦੋਂ ਹਰਿਮੰਦਰ ਸਾਹਿਬ ਪਹੁੰਚੇ ਤੇ ਬਾਹਰ ਬੇਰੀ ਨਾਲ ਉਹਨਾਂ ਨੇ ਆਪਣੇ ਘੋੜਿਆਂ ਨੂੰ ਬੰਨ੍ਹ ਦਿੱਤਾ ਤੇ ਪਹਿਰੇਦਾਰਾਂ ਨੂੰ ਮਿਲੇ ਤੇ ਪਹਿਰੇਦਾਰਾਂ ਨੇ ਕਿਹਾ ਵੀ ਤੁਸੀਂ ਕੌਣ ਹੋ? ਉਹਨਾਂ ਨੇ ਦੱਸਿਆ ਕਿ ਅਸੀਂ ਪੱਟੀ ਦੇ ਸਰਦਾਰ ਹਾਂ ਤੇ ਅਸੀਂ ਉੱਥੋਂ ਜਿਹੜਾ ਉਹਨਾਂ ਦਾ ਹਰਜਾਨਾ ਭੁਗਤਾਨ ਸੀ, ਰਾਸ਼ੀ ਅਸੀਂ ਇਕੱਠੀ ਕਰਕੇ ਲੈ ਕੇ ਆਏ ਹਾਂ, ਜਿਹੜੀ ਅਸੀਂ ਮੱਸਾ ਰੰਗੜ ਨੂੰ ਪੇਸ਼ ਕਰਨੀ ਆ, ਉਹਨਾਂ ਨੂੰ ਅਸੀਂ ਖੁਸ਼ ਕਰਨਾ। ਤੇ ਉਹ ਕਹਿੰਦੇ, ਨਹੀਂ, ਸਾਨੂੰ ਪਹਿਲਾਂ ਇਹਨੂੰ ਦਿਖਾਓ। ਤਾਂ ਉਹ ਇਸ ਚੀਜ਼ ਲਈ ਨਹੀਂ ਮੰਨੇ। ਉਹਨਾਂ ਨੇ ਕਿਹਾ, ਅਸੀਂ ਤੁਹਾਨੂੰ ਨਹੀਂ ਦਿਖਾਵਾਂਗੇ, ਅਸੀਂ ਉਹਨਾਂ ਨੂੰ ਹੀ ਦਿਖਾਉਣੀ ਆ, ਅਸੀਂ ਉਹਨਾਂ ਤੋਂ ਸ਼ਾਬਾਸ਼ੀ ਲੈਣੀ, ਤਾਂ ਸਾਨੂੰ ਉਹਨਾਂ ਨੂੰ ਮਿਲਵਾਇਆ ਜਾਵੇ। ਤਾਂ ਉਹਨਾਂ ਨੇ ਜਦੋਂ ਸੁਨੇਹਾ ਉਹਨਾਂ ਕੋਲ ਭੇਜਿਆ ਤਾਂ ਮੱਸੇ ਰੰਗੜ ਨੇ ਉਹਨਾਂ ਨੂੰ ਆਪਣੇ ਕੋਲੇ ਅੰਦਰ ਬੁਲਾਇਆ। ਅੱਗੇ ਐਂਟਰ ਕੀਤੇ ਹਰਿਮੰਦਰ ਸਾਹਿਬ ਦੇ ਅੰਦਰ, ਜਿੱਥੇ ਮੱਸਾ ਰੰਗੜ ਅੰਦਰ ਬੈਠਾ ਹੋਇਆ ਸੀ ਤੇ ਜਿੱਥੇ ਕੁੜੀਆਂ ਡਾਂਸ ਕਰਦੀਆਂ ਸੀ, ਡਾਂਸ ਪਰਫਾਰਮ ਕਰਦੀਆਂ ਸੀ, ਨੱਚਦੀਆਂ ਸੀ ਤੇ ਉਹ ਸ਼ਰਾਬਾਂ ਹੁੱਕੇ ਸੀ ਜਿਹੜੇ ਉਹ ਪੀ ਰਿਹਾ ਸੀ ਸਾਹਮਣੇ। ਇਹ ਦੇਖ ਕੇ ਉਹਨਾਂ ਦਾ ਮਨ ਪਸੀਜਿਆ ਹੋਇਆ ਸੀ, ਪਹਿਲਾਂ ਹੀ ਉਹਨਾਂ ਦੇ ਮਨ ਦੇ ਅੰਦਰ ਰੋਸ ਸੀ। ਉਹਨਾਂ ਨੇ ਕਿਹਾ ਵੀ ਹਾਂਜੀ ਦੱਸੋ। ਉਹ ਕਹਿੰਦੇ, ਅਸੀਂ ਪੱਟੀ ਦੇ ਸਰਦਾਰ ਹਾਂ, ਤੁਹਾਡੇ ਲਈ ਅਸੀਂ ਇੱਕ ਰਾਸ਼ੀ ਲੈ ਕੇ ਆਏ ਜਿਹੜੀ ਅਸੀਂ ਆਪਣੇ ਇਲਾਕੇ ਚੋਂ ਇਕੱਠੀ ਕਰਕੇ ਤੁਹਾਨੂੰ ਪੇਸ਼ ਕਰਨੀ ਆ। ਤਾਂ ਉਹ ਕਹਿੰਦੇ, ਅਸੀਂ ਤੁਹਾਨੂੰ ਦਿਖਾਉਣੀ ਚਾਹੁੰਦੇ ਹਾਂ। ਉਹ ਕਹਿੰਦਾ, ਠੀਕ ਹੈ ਜੀ, ਦਿਖਾਓ। ਤਾਂ ਉਹਨਾਂ ਨੇ ਉਹ ਥੈਲੇ ਸੀ ਜਿਹੜੇ ਭਰੇ ਹੋਏ ਉਹਦੇ ਅੱਗੇ ਰੱਖੇ। ਜਦੋਂ ਉਹ ਥੈਲਿਆਂ ਨੂੰ ਦੇਖਣ ਦੇ ਲਈ ਉਹਨਾਂ ਨੇ ਆਪਣਾ ਸਿਰ ਝੁਕਾਇਆ ਤਾਂ ਮਹਿਤਾਬ ਸਿੰਘ ਨੇ ਆਪਣੀ ਤਲਵਾਰ ਕੱਢੀ। ਤਲਵਾਰ ਕੱਢ ਕੇ ਮੱਸੇ ਰੰਗੜ ਦੇ ਸਿਰ ਦੇ ਉੱਪਰ ਵਾਰ ਕਰ ਦਿੱਤਾ ਤੇ ਉਹਦਾ ਜਿਹੜਾ ਸਿਰ ਸੀ ਉਹ ਧੜ ਨਾਲੋਂ ਅਲੱਗ ਕਰ ਦਿੱਤਾ ਤੇ ਨਾਲ ਖੜ੍ਹੇ ਹੋਏ ਸੁੱਖਾ ਸਿੰਘ ਨੇ ਉਸ ਦੇ ਪਹਿਰੇਦਾਰਾਂ ਉੱਪਰ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਮਾਰ ਮੁਕਾਇਆ ਤੇ ਮੱਸਾ ਰੰਗੜ ਦਾ ਕਲਮ ਕੀਤਾ ਹੋਇਆ ਸਿਰ ਨੂੰ ਆਪਣੇ ਬਰਛੇ ਦੇ ਉੱਪਰ ਟੰਗ ਕੇ ਉਹਨਾਂ ਦੋਨਾਂ ਜਣਿਆਂ ਨੇ ਹਰਿਮੰਦਰ ਸਾਹਿਬ ਦੇ ਵਿੱਚੋਂ ਜੈਕਾਰੇ ਬੁਲਾਉਂਦੇ ਹੋਏ ਬਾਹਰ ਆਏ। ਘੋੜਿਆਂ ਤੇ ਬੈਠ ਕੇ ਕੂਚ ਕੀਤਾ ਤੇ ਵਾਪਸ ਸਾਬੋ ਕੀ ਤਲਵੰਡੀ ਆਏ। ਸਾਬੋ ਕੀ ਤਲਵੰਡੀ ਤੋਂ ਉਹ ਬੀਕਾਨੇਰ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਸਿੱਖ ਸੰਗਠਨ ਦੇ ਸਰਦਾਰ ਸ਼ਾਮ ਸਿੰਘ ਅੱਗੇ ਬਰਛੇ ਦੇ ਉੱਪਰ ਟੰਗਿਆ ਹੋਇਆ ਸਿਰ ਆ ਜਿਹੜਾ ਉਹਨਾਂ ਦੇ ਅੱਗੇ ਭੇਟ ਕੀਤਾ। ਤਾਂ ਇਸ ਤਰ੍ਹਾਂ ਇਹਨਾਂ ਦੋਨਾਂ ਸਿੱਖ ਵਾਰੀਅਰਾਂ ਨੇ ਹਰਿਮੰਦਰ ਸਾਹਿਬ ਦੀ
ਬੇਅਦਬੀ ਦਾ
ਹੋਈ ਸੀ, ਉਸ ਦਾ ਬਦਲਾ ਲਿਆ ਤੇ ਆਪਣੀ ਬਹਾਦਰੀ ਦਾ ਸਬੂਤ ਪੇਸ਼ ਕੀਤਾ।